Kharar ਤੋਂ ਵਿਧਾਇਕ ਅਨਮੋਲ ਗਗਨ ਮਾਨ, ਜਿਹੜੇ ਹੁਣ ਆਪਦੇ ਇਲਾਕਿਆਂ ਦੇ ਵਿੱਚ ਹਲਕੇ ਆਪਦੇ ਹਲਕਿਆਂ ਦੇ ਵਿੱਚ ਹੁਣ ਦੌਰਾ ਕਰ ਰਹੇ ਨੇ ਲਗਾਤਾਰ, ਜਿਹੜੇ ਮਤਲਬ ਐਂ ਲਾ ਲਓ ਗੀਤਾਂ ਦੇ ਵਿੱਚੋਂ ਇੰਨਾ ਫੇਮਸ ਨਹੀਂ ਹੋਏ ਜਿੰਨਾ ਉਹਨਾਂ ਨੇ ਪੰਜ ਮਿੰਟ 'ਚ ਕਹਿ ਤਾ ਸੀ ਕਿ ਅਸੀਂ ਸਾਰੀਆਂ ਫਸਲਾਂ 'ਤੇ ਐਮ ਐਸ ਪੀ ਦੇਵਾਂਗੇ। ਕਿ ਬਾਈ ਦੀਆਂ ਵੋਟਾਂ ਦੌਰਾਨ ਉਹਨਾਂ ਨੇ ਵਾਅਦਾ ਕਰਤਾ ਸੀ ਕਿ ਸਾਡੀ ਸਰਕਾਰ ਬਣਾਓ, ਕਿ ਅਸੀਂ ਪੰਜ ਮਿੰਟਾਂ ਦੇ ਵਿੱਚ ਐਮ ਐਸ ਪੀ ਦੇਵਾਂਗੇ, ਹਰ ਇੱਕ ਫਸਲ 'ਤੇ ਐਮ ਐਸ ਪੀ ਦੇਵਾਂਗੇ। ਕਿੱਡਾ ਵਾਅਦਾ ਕਰ ਦਿੱਤਾ ਸੀ। ਪਿੱਛੇ ਜਿਹੇ ਇੱਕ ਵੀਡੀਓ ਉਹਨਾਂ ਨੇ ਇੱਕ ਆਪਦੇ ਫੇਸਬੁੱਕ ਸੋਸ਼ਲ ਅਕਾਊਂਟ 'ਤੇ ਉਹਨਾਂ ਨੇ ਪੋਸਟ ਵੀ ਜਾਰੀ ਕੀਤੀ ਕਿ ਮੈਂ ਭਾਈ ਅਸਤੀਫਾ ਦਿੰਦੀ ਹਾਂ, ਅੱਕੀ ਹੋਈ ਹਾਂ, ਜਿਹੜੇ ਕੰਮ ਕਰਨੇ ਸੀ ਉਹ ਨਹੀਂ ਕੀਤੇ। ਉਸ ਤੋਂ ਬਾਅਦ ਗੱਲਬਾਤ ਹੋਈ ਕੇਜਰੀਵਾਲ ਸਾਹਿਬ ਦੇ ਨਾਲ, ਵੱਡੇ ਨਾਲ, ਮਤਲਬ ਭਗਵੰਤ ਮਾਨ ਨਾਲ ਨਹੀਂ ਗੱਲ ਹੋਈ, ਕੇਜਰੀਵਾਲ ਸਾਹਿਬ ਦੇ ਨਾਲ ਗੱਲ ਹੋਈ। ਉਹਨਾਂ ਨੇ ਸਮਝਾਇਆ ਕਿ ਲੋਕ ਇਸੇ ਤਰ੍ਹਾਂ ਬੋਲਦੇ ਰਹਿੰਦੇ ਹੁੰਦੇ ਨੇ, ਦਿਲ 'ਤੇ ਲਾਉਣ ਦੀ ਗੱਲ ਨਹੀਂ, ਕਿ ਆਪਾਂ ਬਹੁਤ ਸਾਰਾ ਪੰਜਾਬ ਦਾ ਕੰਮ ਆ ਜਿਹੜਾ ਕਰ ਦਿੱਤਾ, ਕਿ ਹੁਣ ਵੀ ਕਰ ਰਹੇ ਹਾਂ, ਕਿ ਆਪਣੀ ਫੇਰ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣੂਗੀ। ਇਸ ਤਰ੍ਹਾਂ ਦੇ ਹੌਸਲੇ ਲੱਗਦਾ ਦਿੱਤੇ ਹੋਣਗੇ, ਤਾਂ ਹੀ ਉਹਨਾਂ ਨੇ ਆਪਦਾ ਜਿਹੜਾ ਅਸਤੀਫਾ ਉਹ ਵਾਪਸ ਲੈ ਲਿਆ। ਹੁਣ ਖਬਰ ਇੱਕ ਹੋਰ ਨਵੀਂ ਸਾਂਝੀ ਤੁਹਾਡੇ ਨਾਲ ਕਰ ਰਹੇ ਹਾਂ। ਇਲਾਕੇ ਦੇ ਵਿੱਚ ਫਿਰਦੇ ਸੀ, ਲੋਕਾਂ ਨੇ ਘੇਰਿਆ ਅਨਮੋਲ ਗਗਨ ਮਾਨ ਨੂੰ, ਪੁੱਛਿਆ ਕਿ ਤੁਸੀਂ ਇੱਕ ਵੀ ਸੜਕ ਜਾਂ ਇੱਕ ਵੀ ਕੰਮ ਸਾਨੂੰ ਗਿਣਾ ਦਿਓ ਜਿਹੜਾ ਤੁਸੀਂ ਖਰੜ ਹਲਕੇ ਆਪਦੇ ਹਲਕੇ ਦੇ ਲਈ ਜਿਹੜਾ ਤੁਸੀਂ ਇੱਕ ਵੀ ਕੰਮ ਕੋਈ ਕੀਤਾ ਹੋਵੇ। ਅਤੇ ਲੋਕ ਉੱਥੇ ਜਵਾਬ ਵੀ ਦੇ ਰਹੇ ਨੇ ਅਤੇ ਮੈਡਮ ਸਵਾਲਾਂ ਤੋਂ ਭੱਜਦੀ ਵੀ ਨਜ਼ਰ ਕਿਤੇ ਨਾ ਕਿਤੇ ਆ ਰਹੀ ਹੈ। ਗੱਲਾਂ ਦੇ ਸਵਾਲ ਆ ਜਿਹੜੇ ਨਹੀਂ ਮਿਲ ਰਹੇ। ਇੱਕ ਹੋਰ ਵੱਡੀ ਗੱਲ, ਖੜ੍ਹੇ ਲੋਕਾਂ ਨੇ ਇਹ ਵੀ ਕਿਹਾ ਕਿ ਸਾਡੇ ਇਲਾਕੇ ਦੇ ਵਿੱਚੋਂ ਤੁਹਾਨੂੰ ਸਭ ਤੋਂ ਵੱਧ ਵੋਟ ਪਈ ਹੈ, ਅਤੇ ਇੱਥੇ ਮੈਡਮ ਨੇ ਬਿਆਨ ਦਿੱਤਾ ਕਿ ਸਾਰੇ ਹਲਕੇ ਨੇ ਮੈਨੂੰ ਥੋੜ੍ਹੀ ਵੋਟ ਪਾਈ ਹੈ। ਗੱਲ ਦੇਖੋ ਕਿੱਧਰ ਨੂੰ ਜਾਂਦੀ ਹੈ। ਅਨਮੋਲ ਗਗਨ ਮਾਨ ਨੇ ਉੱਥੇ ਉਸ ਇਨਸਾਨ ਨੂੰ ਇਹ ਕਹਿ ਦਿੱਤਾ ਕਿ ਸਾਰੇ ਹਲਕੇ ਨੇ ਥੋੜ੍ਹੀ ਮੈਨੂੰ ਵੋਟ ਪਾਈ ਆ, ਵੰਡੀਆਂ ਗਈਆਂ ਵੋਟਾਂ ਨੇ। ਤਾਂ ਇਹਦਾ ਮਤਲਬ ਇਹ ਹੋਊਗਾ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਕਿ ਉਹਨਾਂ ਦੇ ਹੀ ਸਿਰਫ ਕੰਮ ਹੋਣਗੇ ਜਾਂ ਹੋਰ ਕਿਸੇ ਦੇ ਹਲਕੇ ਦੇ ਵਿੱਚ ਕਿਸੇ ਦੇ ਵੀ ਕੰਮ ਨਹੀਂ ਹੋਣਗੇ ਜਿਨ੍ਹਾਂ ਨੇ ਮੈਨੂੰ ਵੋਟ ਨਹੀਂ ਪਾਈ। ਇਹਦਾ ਸਿੱਧਾ ਸਿੱਧਾ ਮਤਲਬ ਇਹ ਲਾ ਲਈਏ। ਉਹ ਕਹਿ ਰਹੇ ਕਿ ਤੁਸੀਂ ਦੋ ਮਹੀਨੇ ਤੋਂ ਇੱਕ ਵੀ ਜਿਹੜੀ ਸੜਕ ਬਣੀ ਆ ਜਾਂ ਇੱਕ ਵੀ ਕੰਮ ਗਿਣਾ ਦਿਓ। ਅਤੇ ਉੱਥੇ ਜਿਹੜੇ ਨਾਲ ਉਹਨਾਂ ਦੇ ਖੜ੍ਹੇ ਨੇ ਜਿਹੜੇ ਸਹਿਯੋਗੀ ਅਨਮੋਲ ਗਗਨ ਮਾਨ ਦੇ, ਹਲਕਾ ਵਿਧਾਇਕ ਦੇ ਜਿਹੜੇ ਸਹਿਯੋਗੀ ਨਾਲ ਖੜ੍ਹੇ ਨੇ, ਉਹ ਕਹਿ ਰਹੇ ਨੇ ਭਾਈ ਦੋ ਮਹੀਨੇ ਹੋ ਗਏ ਸਾਡੀ ਹੁਣ ਦੁਬਾਰਾ ਕਮੇਟੀ ਬਣੀ ਹੈ। ਕਿ ਮਤਲਬ ਚਾਰ ਸਾਲਾਂ ਤੋਂ ਲਗਾਤਾਰ ਕਮੇਟੀਆਂ ਹੀ ਬਦਲੀਆਂ ਜਾਈਆਂ ਬਦਲੀਆਂ ਜਾ ਰਹੀਆਂ ਨੇ, ਕਦੇ ਭੰਗ ਕਰਤੀ ਕਿਹੜੀ ਕਮੇਟੀ, ਕਦੇ ਕਿਹੜੀ ਕਮੇਟੀ ਬਣਾ ਲਈ, ਲੋਕਾਂ ਦੇ ਕੰਮ ਨਹੀਂ ਕਰਨੇ ਅਸਲ ਦੇ ਵਿੱਚ। ਤਾਂ ਉਹਨਾਂ ਨੇ ਕਣਕ 'ਤੇ ਵੀ ਉਹਨਾਂ ਨੇ ਕਿਹਾ ਕਿ ਜਿਹੜੀ ਕਣਕ ਨਹੀਂ ਆ ਰਹੀ ਡਿਪੂਆਂ 'ਤੇ, ਉਸ ਦੇ ਬਾਰੇ ਵੀ ਉਹਨਾਂ ਨੇ ਮੁੱਦਾ ਚੱਕਿਆ ਕਿ ਉਹ ਨਹੀਂ ਮਿਲ ਰਹੀ। ਤਾਂ ਹੁਣ ਸਤਾਈ ਦੇ ਵਿੱਚ ਕਿੰਨੀ ਕੁ ਜਿਹੜੀ ਰੇਸ ਆ ਤੇਜ਼ ਹੋਊਗੀ, ਸਤਾਈ ਦੇ ਵਿੱਚ ਕਿੱਥੋਂ ਤੱਕ ਭੱਜਣਗੇ ਵੋਟਾਂ ਲੈਣ ਦੇ ਲਈ, ਉਹ ਜਦੋਂ ਸਮਾਂ ਆਊਗਾ ਪਤਾ ਲੱਗੂ। ਹੁਣ ਤਿਆਰੀ ਚੱਲ ਰਹੀ ਹੈ ਲਗਾਤਾਰ, ਲੋਕਾਂ ਨੂੰ ਫੇਰ ਮਿੱਠੀਆਂ ਗੋਲੀਆਂ ਦੇਣ ਦੀ ਤਿਆਰੀ ਚੱਲ ਰਹੀ ਹੈ। ਹੁਣ ਇਹਨਾਂ ਦੇ ਜਿਹੜੇ ਸਾਰੇ ਬਾਨਵੇਂ ਦੇ ਬਾਨਵੇਂ ਐਮ ਐਲ ਏ ਨੇ ਆਮ ਆਦਮੀ ਪਾਰਟੀ ਦੇ, ਹੁਣ ਲੋਕਾਂ ਦੇ ਨਾਲ ਕਿਸ ਤਰ੍ਹਾਂ ਦੁਬਾਰਾ ਵਿਚਰਨਗੇ, ਕਿਵੇਂ ਹੁਣ ਜਾ ਕੇ ਹਰ ਇੱਕ ਦੇ ਘਰੇ ਉਹਨਾਂ ਦੇ ਕਿਸੇ ਦੇ ਪੁੱਤ ਬਣਨਗੇ, ਕਿਸੇ ਦੇ ਭਰਾ ਬਣਨਗੇ, ਜਾ ਕੇ ਹੁਣ ਰਿਸ਼ਤੇ ਆ ਜਿਹੜੇ ਕਾਇਮ ਕਰਨਗੇ, ਘਰੋਂ ਘਰੀ ਜਾ ਕੇ ਵੋਟਾਂ ਮੰਗਣੀਆਂ ਸ਼ੁਰੂ ਕਰ ਦੇਣਗੇ, ਫਿਰ ਇੱਕ ਰਿਸ਼ਤਾ ਵਧੀਆ ਬਣਾਉਣਗੇ। ਜਦੋਂ ਫਿਰ ਲੱਗਦਾ ਕਿ ਅਸੀਂ ਸਤਾਈ ਦੇ ਵਿੱਚ ਜਿੱਤ ਜਾਂਗੇ, ਫਿਰ ਚਾਰ ਸਾਲਾਂ ਵਾਸਤੇ ਭੁੱਲ ਜਾਣਗੇ। ਹੁਣ ਅਨਮੋਲ ਗਗਨ ਮਾਨ ਨੇ ਸਟੈਂਡ ਲੈ ਲਿਆ ਸੀ, ਚੱਲ ਠੀਕ ਆ, ਅਸਤੀਫਾ ਦੇ ਵੀ ਦਿੱਤਾ ਨਾ, ਉਦੋਂ ਜੇ ਪਹਿਲਾਂ ਅਸਤੀਫਾ ਦਿੱਤਾ ਸੀ ਤਾਂ ਵਾਪਸ ਲੈਣੇ ਨਹੀਂ ਸੀ, ਤਾਂ ਸ਼ਾਇਦ ਲੋਕ ਇਹਨਾਂ ਬਾਰੇ ਕੁਝ ਸੋਚ ਵੀ ਲੈਂਦੇ ਕਿ ਸਹੀ ਗੱਲ ਹੈ ਜੀ, ਕੰਮ ਨਹੀਂ ਕੋਈ ਕੀਤਾ ਚਾਰ ਸਾਲਾਂ ਤੋਂ, ਸਰਕਾਰ ਕਿੱਥੋਂ ਚੱਲ ਰਹੀ ਹੈ, ਉਹ ਵੀ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਮੈਂ ਇਸੇ ਲਈ ਅਸਤੀਫਾ ਦਿੱਤਾ। ਸ਼ਾਇਦ ਲੋਕ ਕੁਝ ਸੋਚ ਵੀ ਲੈਂਦੇ, ਪਰ ਜਿਹੜੀ ਵੱਡੀ ਘਾਟ ਕਿ ਕੇਜਰੀਵਾਲ ਨੂੰ ਮਿਲ ਕੇ ਉਹਨਾਂ ਨੇ ਸਮਝਾਇਆ ਕਿ ਲੋਕ ਇਸੇ ਤਰ੍ਹਾਂ ਹੀ ਬੋਲਦੇ ਰਹਿਣਗੇ, ਆਪਦਾ ਇੰਜੋਏ ਕਰੋ, ਤਨਖਾਹ ਤੁਹਾਨੂੰ ਮਿਲ ਰਹੀ ਹੈ, ਜਿੱਥੋਂ ਜਿਵੇਂ ਪੈਸੇ ਕਮਾਉਣੇ ਨੇ ਉਵੇਂ ਕਰੋ, ਲੋਕਾਂ ਦੇ ਕੰਮ ਹੋ ਰਹੇ ਨੇ, ਇਹ ਲੋਕ ਸਾਰੇ ਖੁਸ਼ ਨਹੀਂ ਹੋ ਸਕਦੇ। ਇਹ ਉਹਨਾਂ ਦੀ ਬੋਲੀ ਵੀ ਹੈ। ਇਸੇ ਤਰ੍ਹਾਂ ਹੀ ਹੁਣ ਇੱਥੇ ਵੀ ਅਨਮੋਲ ਗਗਨ ਮਾਨ ਨੇ ਇਸੇ ਤਰ੍ਹਾਂ ਹੀ ਕਿਹਾ ਕਿ ਮੈਂ ਹਰ ਇੱਕ ਨੂੰ ਨਹੀਂ ਖੁਸ਼ ਕਰ ਸਕਦੀ, ਜਿਹੜੇ ਕੰਮ ਮੈਂ ਕੀਤੇ ਨੇ ਉਹ ਮੈਨੂੰ ਪਤਾ ਹੈ। ਸ਼ਾਇਦ ਜਿਹੜੇ ਕੰਮ ਅਨਮੋਲ ਗਗਨ ਮਾਨ ਨੇ ਆਪਦੇ ਖਰੜ ਹਲਕੇ ਲਈ ਸ਼ਾਇਦ ਕੀਤੇ ਹੋਣਗੇ, ਉਹ ਲੋਕਾਂ ਨੂੰ ਸ਼ਾਇਦ ਦਿਖਾਈ ਨਾ ਹੀ ਦਿੰਦੇ ਹੋਣ। ਇਸੇ ਲਈ ਉਹ ਵਾਰ-ਵਾਰ ਬੋਲ ਰਹੇ ਆ ਕਿ ਉਹ ਕੰਮ ਤੁਸੀਂ ਨਕਸ਼ਿਆਂ 'ਚ ਹੀ ਕਰਤੇ ਕਿ ਪ੍ਰੈਕਟੀਕਲੀ ਕੀਤੇ ਹੀ ਨਹੀਂ। ਜਿਹੜੇ ਕੰਮ ਤੁਸੀਂ ਗਿਣਾ ਰਹੇ ਹੋ ਉਹ ਕਿੱਥੇ ਕੀਤੇ ਆ ਤੇ ਦਿਖ ਵੀ ਨਹੀਂ ਰਹੇ। ਇਹੀ ਲੋਕਾਂ ਦਾ ਮੇਨ ਜਿਹੜਾ ਸਵਾਲ ਹੈ।